ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਪੁੱਤਰ ਦਿਹਾੜੇ ਨੂੰ ਮਨਾਉਂਦੇ ਆਂ ਆ ਸੱਚਾ ਗੁਰ ਲਾਹੌਰੇ ਦਿਹਾੜਾ ਮਨਾਉਂਦੇ ਆਂ ਹੋਇਆ ਗੁਰੂ ਮਹਾਰਾਜ ਦੇ ਦਰਸ਼ਨਦਾਰੀ ਕਰਕੇ ਸ਼ਰੋਮਣੀ ਅਕਾਲੀ ਦਲ ਦੀ ਕਾਨਫਰੰਸ ਵਿੱਚ ਪਹੁੰਚੀਆਂ ਆਂ ਸਮੂਹ ਸਾਧ ਸੰਗਤ ਸਟੇਟ ਤੇ ਬੈਠੇ ਹੋਏ ਅੰਦਰ ਰਹਿਣ ਕਰਕੇ ਸਾਰਿਆਂ ਦੇ ਨਾਂ ਜਾਦ ਨਹੀਂ ਲੈਂਦੇ ਸ਼੍ਰੋਮਣੀ ਗੁਰਦੁਆਰਾ ਪੰਥ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਜਿੰਦਰ ਸਿੰਘ ਜੀ ਧਾਮੀ ਸਾਹਿਬ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਤੇ ਹੋਰ ਸਮੂਹ ਕਾਲੀ ਦਲ ਵਰਕਰ ਤੋਂ ਲੈ ਕੇ ਸੀਨੀਅਰ ਅਧਿਕਾਰੀਆਂ ਤੱਕ ਉਸ ਸਮੂਹ ਸਾਧ ਸੰਗਤ ਫਤਿਹ ਦਾ ਜਵਾਬ ਗੱਜ ਕੇ ਦਿਓ 34 ਸਾਲ ਜੇਲ੍ਹ ਚ ਹੋ ਗਏ ਆ ਉਹ ਦਾੜਾ ਪੂਰਾ ਚਿੱਟਾ ਹੋ ਗਿਆ ਔਰ 25 ਸਾਲ ਬਾਅਦ ਪਹਿਲੀ ਵਾਰ 2016 ਚ ਛੁੱਟੀ ਆਇਆ ਸੀ ਤੇ ਮੇਰੀ ਆਵਾਜ਼ ਵੇਹੀ ਲਓ ਪਤਾ ਲੱਗੇ ਕਿ ਇਹ ਨਾ ਹੋਵੇ ਮੇਰੀ ਆਵਾਜ਼ ਨੂੰ ਢਾਡੀ ਵਾਟ ਢਿੱਲੀ ਹੋਏ ਮੈਨੂੰ ਪਤਾ ਨਾ ਲੱਗੇ ਵੀ ਮੈਂ ਫਤਿਹ ਬੁਲਾਈ ਕਿ ਨਹੀਂ ਬੁਲਾਈ ਗੱਜ-ਬੱਜ ਕੇ ਦੋਵੇਂ ਹੱਥ ਜੋੜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕੋਈ ਰਾਜਨੀਤੀ ਦੀਆਂ ਗੱਲਾਂ ਨਹੀਂ ਕਰਦੀਆਂ ਸਾਧ ਸੰਗ ਜੀ ਤੇ ਨਾਮ ਐ ਝੂਠ ਬੋਲਣਾ ਸਰਦਾਰ ਬਲਜੀਤ ਸਿੰਘ ਜੀ ਲਾਲ ਉਸਮਾਨ ਨੇ ਦੱਸ ਹੀ ਦਿੱਤਾ ਹੈ ਸਾਡੇ ਸਟੈਂਡ ਪਏ ਸਿੰਘਣੀ ਬਿਮਾਰ ਹੋਈ ਕਿਸੇ ਨੇ ਬਾਹ ਨਹੀਂ ਫੜੀ ਜਿਹੜੇ ਇੱਥੇ ਅੱਗ ਲਾ ਕੇ ਦੇ ਬਾਹਰ ਜਾ ਕੇ ਕੋਈ ਅਮਰੀਕਾ ਚ ਕੋਈ ਕੈਨੇਡਾ ਇੰਗਲੈਂਡ ਬੈਠੇ ਆ ਉਹ ਬੰਦੀ ਸਿੰਘਾਂ ਦੇ ਨਾਂ ਤੇ ਪੈਸਿਆਂ ਦੇ ਢੇਰ ਇਕੱਠੇ ਕਰੀ ਜਾਂਦੇ ਇੱਧਰ ਪਰਿਵਾਰ ਪਾਲੀ ਜਾਂਦੇ ਦੁੱਧ ਆਮ ਮ제 ਲਈ ਜਾਂਦੇ ਆ ਉਹਨਾਂ ਨੇ ਸਾਡੇ ਨਾਂ ਤੇ ਪੈਸੇ ਬਹੁਤ ਇਕੱਠੇ ਕੀਤੇ ਬੰਦੀ ਸਿੰਘਾਂ ਦੇ ਨਾਂ ਦੇ ਪਰ ਦਿੱਤਾ ਕਿਸੇ ਨੇ ਬੰਦੀ ਸਿੰਘਾਂ ਨੂੰ ਕੱਖ ਨਹੀਂ ਜਦੋਂ ਮੈਂ ਪਹਿਲੀ ਛੁੱਟੀ ਆਇਆ ਮੇਰੇ ਘਰ ਜਿੱਦਾਂ ਆਪਾਂ ਪੰਜਾਬੀ ਕਹਿ ਦਿੰਦਾ ਭੰਗ ਭੁੱਜਦੀ ਸੀ ਭੰਗ ਕੱਚੇ ਕੋਠੇ 2016 ਚ ਪਹਿਲੀ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਹਿਲਾਂ ਸਾਨੂੰ ਪੰਜਾਬ ਲਿਆਂਦਾ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਗ੍ਰਹਿ ਮੰਤਰੀ ਸੀ ਜਿੱਥੇ ਉਪ ਮੁੱਖ ਮੰਤਰੀ ਸਾਹਿਬ ਹੀ ਸੀ ਇਹਨਾਂ ਸਾਡੀ 2016 ਦੇ 2015 ਚ ਲਿਆਂਦਾ 2016 ਛੁੱਟੀ ਸ਼ੁਰੂ ਕੀਤੀ 25 ਸਾਲਾਂ ਬਾਅਦ ਜਦੋਂ ਘਰ ਗਏ 2017 ਚ ਘਰ ਦਿਆਂ ਆਨੰਦ ਕਾਰਜ ਕੀਤਾ ਸਾਧ ਸੰਗਤ ਤੇ ਵਿਆਹ ਦਾ ਅੱਜ ਦਿਨ ਪਹਿਲਾ ਦਿਨ ਹੀ ਤੇ ਅਸੀਂ ਕਦੀ ਬੈੱਡ ਤੋਂ ਐ ਸਾਈਡ ਨੂੰ ਇਹ ਕਾੜੀ ਬੈੱਡ ਤੋਂ ਐ ਸਾਈਡ ਨੂੰ ਹੋਏ ਜਿੱਦਣ ਨੂੰ ਪਾਸਾ ਮੋੜੀ ਉਧਰ ਹੀ ਉੱਤੋਂ ਪਾਣੀ ਵਗੇ ਐ ਜਿੱਦਾਂ ਪ੍ਰਣਾਲਾ ਚੱਲਦਾ ਜਿਹੜੇ ਪੱਤਰਕਾਰ ਹੀ ਆਏ ਹੁੰਦਾ ਵੀ ਦੱਸਿਆ ਵੀ ਵਾਕਿਆ ਹੈ ਬੰਦੀ ਸਿੰਘ ਦਾ ਘਰ ਆ ਤੇ ਸਾਧ ਸੰਗਤ ਵੀ ਦੱਸਣਾ ਚਾਹੁੰਦਾ ਅੱਜ ਦੇ ਬੰਦੀ ਸਿੰਘ ਕਿਹੜੇ ਨੇ ਇਹ ਵਿਚਾਰ ਜਰੂਰ ਸੁਣਿਓ ਸੱਚ ਬੋਲਣਾ ਬਹੁਤਿਆਂ ਨੇ ਬੋਲਣਾ ਹੀ ਬੜੇ ਕਮੈਂਟ ਪਾਉਣੇ ਬਾਹਰ ਰੋੜੇ ਭੜੇ ਹੋ ਕੇ ਜਾ ਕੇ ਬੈਠੇ ਆ ਬੜੇ ਕਮੈਂਟ ਪਾਉਂਦੇ ਆ ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਨਾ ਜੇ ਆਪਣੇ ਮਾਪਿਓ ਦੇ ਜਾਇਓ ਅੱਗ ਲਾਈ ਕੁੱਤਾ ਰੂਲੀ ਤੇ ਬਾਹਰ ਜਾ ਕੇ ਬਹਿ ਗਏ ਹੋ ਕੁਰਸੀਆਂ ਮਲ ਕੇ ਉੱਥੇ ਮੇਮਾਂ ਦੇ ਬਿੱਡਾਂ ਤੇ ਬੈ ਕੇ ਗੱਲਾਂ ਕਰਨੀਆਂ ਸੌਖੀਆਂ ਜੇ ਮਰਦ ਦੇ ਬੱਚਿਓ ਪੰਜਾਬ ਆਓ ਤੇ ਇੱਥੇ ਬਹਿ ਕੇ ਗੁਰਦੀਪ ਸਿੰਘ ਖਾੜੇ ਨਾਲ ਤੇ ਬਲਤੇ ਹਾਂ ਮੈਂ ਸਾਹਮਣੇ ਬੈ ਕੇ ਗੱਲ ਕਰੂ ਦੂਜੀ ਗੱਲ ਸਾਧ ਸੰਗਤ ਜੀ ਟਾਈਮ ਥੋੜਾ ਪ੍ਰਧਾਨ ਸਾਹਿਬ ਨੇ ਵੀ ਬੋਲਣਾ ਉਹਨਾਂ ਦੇ ਵਿਚਾਰ ਵੀ ਤੁਸੀਂ ਸੁਣਨੇ ਮੈਂ ਸਾਡ ਘੜ ਜਾਊਂਗਾ ਥੋੜਾ ਜਿਆ ਆ ਪੱਤਰਕਾਰਾਂ ਨੇ ਪਹਿਲਾਂ ਹੀ ਇੰਟਰਵਿਊ ਜੀ ਲੈ ਲਿਆ ਉਹ ਤੁਹਾਨੂੰ ਸਾਰਾ ਪਤਾ ਲੱਗ ਹੀ ਜਾਣਾ ਸਾਹਿਬ ਮੈਂ ਮੇਰੀ ਸੋਚ ਇਹ ਤੁਹਾਨੂੰ ਸੱਚ ਤੋਂ ਸੱਚ ਦੱਸ ਕੇ ਉਜਾਗਰ ਕਰਨਾ ਚਾਹੁੰਨਾ ਹੈ ਪ੍ਰਧਾਨ ਸਾਹਿਬ ਜੀ ਤੇ ਸਮੂਹ ਸਾਧ ਸੰਗਤ ਜੀ ਬੇਨਤੀ ਹੱਥ ਜੋੜ ਕੇ ਕੋਈ ਡਰਨ ਦੀ ਲੋੜ ਨਹੀਂ ਅੱਜ ਉਹ ਲੋਕ ਪਰ ਮਾਰਦੇ ਨੇ ਜਿਨ੍ਹਾਂ ਲੋਕਾਂ ਨੇ ਸ਼੍ਰੋਮਣੀ ਗੁਰਦੁਆਰਾ ਪੰਨ ਕਮੇਟੀ ਦੇ ਕਬਜ਼ਾ ਕੀਤਾ ਹੈ ਦਰਬਾਰ ਸਾਹਿਬ ਤੇ ਕਬਜ਼ਾ ਕੀਤਾ ਹੈ ਇੱਕ ਸਰਬੱਤ ਖਾਸ ਦਾ ਸਦਿਆ ਉਹ ਤੇ ਆਪਣੇ ਆਪ ਨੂੰ ਜਹੇਦਾਰ ਘੋਸ਼ਿਤ ਕੀਤਾ ਹੈ ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਾ ਵਾਲੀ ਸੀਧੀ ਨੂੰ ਰੋਲਿਆ ਸਕੇ ਭਰਾ ਨੇ ਸਕੇ ਭਤੀਜੇ ਨੇ ਦਰبار ਸਭ ਖਲੋ ਕੇ ਸਾਰੀ ਸੰਗ ਦੇ ਸਾਹਮਣੇ ਝੂਠ ਬੋਲਿਆ ਸੰਤ ਤੇ ਕਹਿੰਦਾ ਨਿਕਲ ਗਿਆ ਉਹ ਮਰਦੇ ਗੰਬੜਾ ਬਾਬਾ ਬੰਦਰ ਸਿੰਘ ਬਾਬਾ ਬੰਦਰ ਸਿੰਘ ਬਾਧਰ ਵਰਗਾ ਯੋਧਾ ਹੈ ਉਹ ਵੀ ਭੱਜ ਸਕਦਾ ਸੀ ਦਰਬਾਰ ਸਭ ਇਹਨਾਂ ਆਪ ਹੀ ਕੂੜ ਪ੍ਰਚਾਰ ਕੀਤਾ ਕਿੰਨੇ ਸਾਲ ਅਸੀਂ ਜੋਰ ਲਾਉਂਦੇ ਰਹੇ ਇਹਨਾਂ ਨੇ ਉਹਨਾਂ ਦਾ ਸਿੱਧੀ ਸਮਾਗ ਨਹੀਂ ਹੋਣ ਦਿੱਤਾ ਤੇ ਸਿੱਧੀ ਆਪਣਾ ਕਰਾਰ ਨਹੀਂ ਦੇਣ ਦਿੱਤਾ ਇੰਨਾ ਸਾਨੂੰ ਬਾਬਾ ਠਾਕਸੋਂ ਤੋਂ ਡਰਾ ਦੇਣਾ ਉਹਨਾਂ ਕਹਿਣਾ ਜੇ ਇਦਾਂ ਕਹੋਗੇ ਤੇ ਆ ਗੱਲ ਹੋ ਜੂ ਉਹਨਾਂ ਬਾਬਾ ਠਾਕਸੋਂ ਦੇ ਨਾਲ ਡਰਾ ਦੇਣਾ ਤੇ ਬਾਬਾ ਜੀ ਜੇ ਇਦਾਂ ਕਰਤਾ ਆਪਾਂ ਤੇ ਟਕਸਾਲ ਖਤਮ ਹੋ ਜਾਣੀ ਸੱਚ ਬੋ ਰਿਹਾ ਤੇ ਇਝਖਿਓ ਉਹਨਾਂ ਲੋਕਾਂ ਨੂੰ ਪਤਾ ਨਹੀਂ ਉਸ ਵੇਲੇ ਜੀ ਬੰਦੀ ਸਿੰਘ ਹੋਣੀ ਅਜੇ ਦੁੱਧ ਚੁੰਗਦੇ ਜਦੋਂ ਅੰਦਰ ਚੱਲ ਗਿਆ ਸਭ ਕੁਝ ਕਰਕੇ ਗਏ ਆ ਤੇ ਵਖਾਵਾ ਨਹੀਂ ਕੀਤਾ ਅੱਜ ਬੰਦੀ ਸਿੰਘਾਂ ਦੇ ਬਾਰੇ ਤੁਸੀਂ ਪਰਖ ਕਰੋ ਅਜੇ ਘਰੋਂ ਫੜ ਕੇ ਖੜਦੇ ਆ ਥਾਲੇ ਨਹੀਂ ਬੰਦਾ ਪਹੁੰਚਦਾ ਤੇ ਵਕੀਲ ਜਿਹੜੇ ਪੈਸੇ ਖਾਂਦੇ ਨਾ ਜਿਹਨਾਂ ਨੂੰ ਢੇਰਾਂ ਪੈਸੇ ਆਉਂਦੇ ਬਾਹਰੋਂ ਉਹ ਕੀ ਕਹਿੰਦੇ ਆ ਇਹ ਬੰਦੀ ਸਿੰਘ ਅਜੇ ਬੰਦਾ ਥਾਣੇ ਨਹੀਂ ਪਹੁੰਚਾ ਤੈਨੂੰ ਬੰਦੀ ਸਿੰਘ ਬਣਾ ਦਿੰਦੇ ਆ ਵਕੀਲ ਅਸਲੀ ਨਾਮ ਮਦੀ ਸਿੰਘ ਆ ਭਾਈ ਜਗਤਾਰ ਸਿੰਘ ਹਵਾਰਾ ਭਾਈ ਜਗਤਾਰ ਸਿੰਘ ਤਾਰਾ ਭਾਈ ਪਰਮਜੀਤ ਸਿੰਘ ਪਿਹੋਰਾ ਭਾਈ ਬਲਵੰਤ ਸਿੰਘ ਰਾਜੋਆਣਾ ਭਾਈ ਗੁਰਮੀਤ ਸਿੰਘ ਜੀ ਭਾਈ ਸੰਸੇਰ ਸਿੰਘ ਜੀ ਭਾਈ ਲਖਵਿੰਦਰ ਸਿੰਘ ਜੀ ਉਹ ਮੈਂ ਗੁਰਦੀਪ ਸਿੰਘ ਖੜਾ ਉਹ ਪਾਈ ਦਿਵਿੰਦਰਪਾਲ ਸਿੰਘ ਜੀ ਭੁੱਲਰ ਜਿਹੜੇ ਹਸਪਤਾਲ ਹੀ ਰਹਿੰਦੇ ਆ ਉਹਨਾਂ ਨੂੰ ਵੇਖੋ ਜੇਲ੍ਹ ਵੀ ਅੰਦਰ ਨਹੀਂ ਲੈਦੀ ਪੇ ਬੰਦਾਨ ਫੇਟਾ ਸਾਰੀਆਂ ਏਜੰਸੀਆਂ ਲੈਣ ਲਈਆਂ ਵੀ ਸੁੱਟੀ ਕੱਟ ਕੇ ਆਰਾਮ ਨਾਲ ਅੰਦਰ ਜਾਂਦੇ ਆ ਇਹਨਾਂ ਤੋਂ ਕੋਈ ਖਤਰਾ ਨਹੀਂ ਉਹਦੇ باوجود ਸਰਕਾਰਾਂ ਰਿਹਾ ਨਹੀਂ ਕਰਨ ਲਈਆਂ ਔਰ ਇੱਕ ਗੱਲ ਜ਼ਰੂਰ ਧਿਆਨ ਕਰਿਓ ਮੈਨੂੰ ਹੋਰ ਕੋਈ ਫਿਕਰ ਨਹੀਂ ਮੈਂ ਪ੍ਰਧਾਨ ਸਾਹਿਬ ਜੀ ਤੁਹਾਨੂੰ ਬੇਨਤੀ ਕਰਦਾ ਸਾਂਗਤ ਨੂੰ ਵੀ ਬੇਨਤੀ ਕਰਦਾ ਕਭਰਾਓ ਨਾ ਹੌਸਲੇ ਨੀ ਛੱਡੀ ਦੇ ਜਦੋਂ ਕਾਲੇ ਕਬੱਡੀ ਦੀ ਆ ਬੜੇ ਵਾਵਰੋਲੇ ਆਉਂਦੇ ਆ ਇਹ ਦੋ ਹੀ ਆ ਅਹੀਂ ਤੇ ਭਾਈ 1999 ਚ 11 ਬਣਾਏ ਸੀ 11 ਉੱਚ ਸਿਮਰਜੀਤ ਸਿੰਘ ਸੇ ਮਾਨ ਵੀ ਹੀ ਜਦੋਂ ਬਣਾਇਆ ਜੇ ਕਹਿੰਦਾ ਮੈਂ ਤੇ ਵੱਡੀ ਕਿਰਪਾ ਨਾਲ ਕੇ ਅੰਦਰ ਜਾਣਾ ਠੀਕ ਆ ਚੰਗੀ ਗੱਲ ਹੀ ਦੂਜਿਆ ਬੀਬੀ ਭਿੰਮਲਕੌਰ ਖਾਲਸਾ ਨੂੰ ਵੀ ਸੋਹਣੀ ਚੁੱਕਣ ਦਿੱਤੀ ਬਾਪੂ ਸੱਚਾ ਸਾਨੂੰ ਕਿ ਇਹ ਨੂੰ ਮੈਂ ਕਹਿੰਦਾ ਸੋਹਣੀ ਚੁੱਕਣੀ ਜਿੰਨਾ ਚਿਰ ਮੈਂ ਸੋਹਣੀ ਚੁੱਕੀ ਬਾਅਦ ਚ ਦੂਜੀ ਵਾਰ ਬਣਿਆ ਕਿਰਪਾਨ ਰੱਖ ਕੇ ਅੰਦਰ ਚਲ ਗਿਆ ਹੁਣ ਜੇ ਫੇਰ ਚਲੋ ਬਣਿਆ ਉਹ ਸਾਰਿਆਂ ਨੂੰ ਛੱਡ ਕੇ ਕਹਿੰਦਾ ਮੈਨੂੰ ਤੇ ਦੀਪ ਸਿੱਧੂ ਤੇ ਮੂਸੇਵਾਲਾ ਦੀ ਕੁਰਬਾਨੀ ਨੇ ਮੈਨੂੰ ਜਿਤਾਤਾ ਹੈ ਬਾਅਦ ਚ ਉਹਨਾਂ ਦੇ ਉਲਟ ਹੋ ਗਿਆ ਬਜ਼ੁਰਗ ਹੋ ਗਿਆ ਪਤਾ 40 ਸਾਲ ਹੋ ਗਏ ਉਹਨੂੰ ਖਾਲਤਾਂ ਦੇ ਨਾਰੇ ਲਾ ਕੇ ਲੋਕਾਂ ਦੇ ਪੁੱਤ ਮਰਵਾਏ ਮੈਨੂੰ ਸਿਮਰਜੀਤ ਸਿੰਘ ਮਾਂ ਜਵਾਬ ਦੇਵੇ ਤੁਹਾਡੇ ਸੂਝ ਦੇ ਦੇ YouTube ਤੇ ਦੱਸ ਮੈਨੂੰ ਕਿਹੜਾ ਇੱਕ ਕਮਰਾ ਬਣਾ ਕੇ ਕਿੱਥੇ ਖਾਲਸਾ ਦਾ ਝੰਡਾ ਚੜਾਇਆ ਇਹ ਵੀ ਹਾਂ ਇਹਨਾਂ ਲੋਕਾਂ ਨੇ ਜਿਹਨੂੰ ਭਾਈ ਜਸਬੀਰ ਸਿੰਘ ਰੋਡੇ ਕਹਿੰਦੇ ਆ ਪਾਵਰ ਬੜੀਆ ਹੋ ਸਕਦਾ ਮੇਰੀ ਛੁੱਟੀ ਕੈਨਸਲ ਕਰਾ ਦੇ ਅੱਜ ਬੰਦੀ ਸਿੰਘਾਂ ਨੂੰ ਰਿਹਾ ਹੋਣ ਨਹੀਂ ਦੇ ਰਹੇ ਤੇ ਕੌਣ ਨਹੀਂ ਦੇ ਰਹੇ ਸੁਣਿਓ ਸਾਥ ਸੰਜੀ ਮਾਫ਼ ਕਰਨਾ ਸਟੇਜ ਤੋਂ ਜੇ ਟਾਈਮ ਥੋੜਾ ਜ਼ਿਆਦਾ ਲੱਗ ਜਾ ਬਖ ਦੇਣਾ ਅੱਜ ਸਾਨੂੰ ਖਤਰਾ ਤੇ ਕਿੰਨਾ ਤੋਂ ਖਤਰਾ ਨੰਬਰ 1 ਭਾਈ ਜਸਬੀਰ ਸਿੰਘ ਰੋਡੇ ਨੰਬਰ 2 ਚਮਟਿਆਂ ਵਾਲਾ ਬਾਬਾ ਬਾਬਾ ਬਲਜੀਤ ਸਿੰਘ ਜੀ ਦਾਦੂ ਵਾਲਾ ਮਨਜਿੰਦਰ ਸਿੰਘ ਸਿਰਸਾ ਫੋਨ ਕਰਕੇ ਕਹਿੰਦਾ ਸਿੰਘਣੀ ਨੂੰ ਵੀ ਬੀਬੀ ਜੀ ਸਿੰਘ ਨਾਲ ਮੁਲਾਕਾਤ ਕਰਨਾ ਚਾਹੁੰਦੇ ਆ ਉਹਨਾਂ ਵੀ ਕਰ ਲੋ ਮੁਲਾਕਾਤ ਘਰ ਤੇ ਹੋਇਆ ਨਹੀਂ ਉਹ ਤੇ ਜੇਲ੍ਹ ਚਾ ਕਰ ਲੋ ਜਾ ਕੇ ਚਲੋ ਚਲੋ ਮੁਲਾਕਾਤ ਨਹੀਂ ਕੀਤੀ ਛੁੱਟੀ ਆਈ ਫੋਨ ਕੀਤਾ ਕਹਿੰਦਾ ਗੁਰਦੀਪ ਸਿੰਘ ਆ ਲੇ ਕੇ ਲੀਲਾ ਰਿਹਾਈ ਲੈ ਕੇ ਲੀਲਾ ਜਦੋਂ ਮੈਨੂੰ ਪਤਾ ਲੱਗਾ ਅਸੀਂ ਵੀ ਤੇ ਆਪਣੇ ਸੋਰਸ ਰੱਖੇ ਹੁੰਦੇ ਆ ਵੀ ਸਿੰਘ ਐਵੇਂ ਥੋੜਾ ਇਦਾਂ ਇੰਨਾ ਸੰਘਰਸ਼ ਲੜ ਗਿਆ ਪਤਾ ਲੱਗਾ ਕਹਿੰਦੇ ਇਹਨੂੰ ਤੇ ਮੋਦੀ ਦਫ਼ਤਰ 'ਚ ਨਹੀਂ ਵੜ ਦਿੰਦਾ ਇਹ ਤਾਂ ਦੀਆਂ ਰਿਹਾਈਆਂ ਕੀ ਕਰਾਊਗਾ ਹੋਰ ਇਹਨਾਂ ਸਾਰਿਆਂ ਕਿਸੇ ਨੇ ਕਿਹਾ 1000% ਇੱਕ ਕੋ ਗਏ ਘਟ ਗਿਣਤੀਆਂ ਕਮਿਸ਼ਨ ਦੇ ਸਰਦਾਰ ਇਕਬਾਲ ਸਿੰਘ ਲਾਲਪੁਰਾ ਐਂਕ ਆ ਵੀ ਚਲੋ ਇਹ ਤੇ ਸਿਆਸੀ ਲੀਡਰ ਨਹੀਂ ਆ ਤੇ ਸਾਡੇ ਥਾਣੇ ਬਿਆਸ ਲੱਗਾ ਵੀ ਰਿਆ ਉਦੋਂ ਸਾਡੇ ਪਿਤਾ ਜੀ ਨਾਲ ਥੋੜਾ ਚੰਗਾ ਰਿਆ ਬੰਦੇ ਫੜੇ ਫੜੂ ਜਾਂਦੇ ਇਸ ਦਾ ਦੇਣਾ ਕਹਿ ਕੇ ਸ਼੍ਰੋਮਣੀ ਅਕਾਲੀ ਦਲ ਦਾ ਜ਼ੋਰ ਹੁੰਦਾ ਸੀ ਤੇ ਜਿੰਦੇ ਵੀ ਜਾਣਾ ਮੰਨਦੇ ਸੀ ਤੇ ਮੈਂ ਗਿਆ ਤੇ ਕਹਿੰਦਾ ਕੋਈ ਵਿਕਾਸ ਦੀ ਗੱਲ ਕਰੋ ਬੰਦੀ ਸੰਗਰਹਾ ਕਰੋ ਇਹ ਕਿਹੜੀ ਗੱਲ ਹੋਈ ਹੈ ਘਟ ਗਿੰਤੀਆਂ ਕਮਿਸ਼ਨ ਦਾ ਜਿਹੜਾ ਚੇਅਰਮੈਨ ਉਹ ਆ ਗੱਲ ਕਹਿਣ ਡਿਆ ਉਏ 15-15 ਸਾਲ 'ਚ ਤੁਸੀਂ ਜਿਹੜੇ ਟਾਡੇ ਖਾਸ ਆ ਉਹਨਾਂ ਨੂੰ ਛੱਡੀ ਜਾਂਦੇ ਹੋ 14-14 ਸਾਲ 'ਚ ਉਹਨਾਂ ਸਾਡੇ ਨਾਲ ਭਾੜੇ-ਭਾੜੇ ਜ਼ੁਲਮ ਕੀਤੇ ਆ ਹੈ ਜਿਨ੍ਹਾਂ ਨੂੰ ਪਰੋਲ ਬੰਦੀ ਨੇ ਉਹਨਾਂ ਨੂੰ ਪਰੋਲਾਂ ਦੇ ਹੀ ਜਾਂਦੇ ਹੋ ਹੈ ਤੇ ਸਾਡੇ ਬਾਰੇ ਤੁਸੀਂ ਕਿத்து ਕਹਿੰਦਾ ਵੀ ਬੰਦੀ ਸਾਡੀ ਸਿੰਘ ਸਾਡੇ ਤੇ ਤੇ ਨਾ ਖਾਲਸਾ ਦੇ ਨਾਰੇ ਲਾਉਣੇ ਆ ਹੈ 2016 ਤੋਂ ਅਸੀਂ ਆਉਣ ਦੇ ਛੁੱਟੀ ਸਾਰੇ ਕਿੰਨੇ ਕਿ ਨਾਰੇ ਸੁਣ ਲਏ ਸਾਡੇ ਵੀ ਹੈ ਜਿੰਨੀ ਪੰਜਾਬ ਦੀ ਪੁਲਿਸ ਸਪਾਈ ਤੋਂ ਲੈ ਕੇ ਉੱਪਰ ਤੱਕ ਅਫਸਰ ਸਾਰੇ ਕੰਡੇ ਬਾਬਾ ਜੀ ਬੜੀ ਵਧੀਆ ਛੁੱਟੀ ਕੱਟ ਕੇ ਜਾਂਦੇ ਸਾਰਿਆਂ ਗੁੱਡ ਕੈਰੈਕਟਰ ਜੇਲ੍ਹ ਦਾ ਵੀ ਲਿਖ ਕੇ ਭੇਜਿਆ ਜੇਲ੍ਹ ਵਾਲੇ ਅੱਗੇ ਜਦੋਂ ਲਿਖਦੇ ਨਾ ਵੀ ਦੀ ਸਜ਼ਾ ਕਿੰਨੀ ਬਚੀ ਆ ਲਿਖਦੇ ਆ ਤੋ ਲਿਖਦੇ ਅੱਗੇ ਨਿਲ ਵੀ ਸਜ਼ਾ ਕੱਟ ਲਈ ਇਹਨੇ ਹੱਦੋਂ ਵੱਧ ਜ਼ਿਆਦਾ ਕੱਟ ਲਈ ਹੁਣ ਮੇਨ ਗੱਲਾਂ ਤੇ ਆਉਣ ਲੱਗਾ ਆਜਰਾ ਕੰਨ ਕੱਸ ਲਿਓ ਸਾਧ ਸੰਗ ਜੀ ਕੰਨ ਕੱਸ ਲਿਓ ਇਹ ਜਿਹੜਾ ਇੱਕ ਤਾਣਾ ਬਾਣਾ ਜਿਹਾ ਬੁਣਿਆ ਨਾ ਇਹ ਤਾੜਾ ਮਾੜਾ ਇਹ ਕਹ ਕੇ 14 ਦੇ ਜੋ ਮਾਹੌਲ ਸਿਆਸੀ ਤੇ 1987 ਚ ਹੀ ਜੋ ਇਹਨਾ ਬਣ ਆਇਆ ਸੀ ਕੋਈ ਤੇ ਸਿੰਘ ਸੀਗੇ ਸਹੀ ਤੇ ਕੁਝ ਨਾ ਆਪਣੇ ਬੰਦੇ ਅੰਦਰ ਵਾਰ ਕੇ ਉਹਨਾਂ ਤੋਂ 5-5 ਲੱਖ ਦੀਆਂ ਚਿੱਠੀਆਂ ਪੁਵਾਈਆਂ ਜੇ ਕੋਈ ਵਿਚਾਰਾ ਖਾਕੀ ਪੱਗ ਵਾਲਾ ਜਾਤੂ ਬੰਨਿੰਦੇ ਕਰਾ ਚ ਰੰਗ ਖਾਕੀ ਬੰਨ ਲੈਂਦਾ ਕੋਈ ਉਹਨੂੰ ਚਾਹ ਹੁੰਦਾ ਵੀ ਅੰਦਰ ਖਾੜਕੂ ਆ ਉਹਨੇ ਵੇਖਣਾ ਝਾਤੀ ਮਾਰਨੀ ਕਮਰੇ ਨੂੰ ਤਹੋਂ ਨੂੰ ਲਾ ਜਾਣਾ ਖਿੱਚ ਕੇ ਤੂੰ ਸੀਆਈਡੀ ਦਾ ਉਹ ਵਿਚਾਰਾ ਮਾਤੜ ਸੀਆਈਡੀ ਦਾ ਹੋਊਗਾ ਤੇ ਦੱਸੂਗਾ ਨਾ ਕੁੱਟ-ਕੁੱਟ ਕੇ ਮਾਰ ਦੇਣਾ ਉੱਥੇ ਪੁਰਾਣੇ ਲੰਗਰ ਦੀ ਮਿੱਟੀ ਪਈ ਸੀ ਉਹ ਢੇਰ ਦੇ ਵਿੱਚ ਲਾਸ਼ ਦੱਬ ਦੇਣੀ ਬਾਅਦ ਚ ਉਹ ਲਾਸ਼ਾਂ ਜਦੋਂ ਸ਼੍ਰੋਮਣੀ ਗੁਰਦੁਆਰਾ ਪੰਨ ਕਮੇਟੀ ਦਾ ਇੰਤਜ਼ਾਮ ਸ਼੍ਰੋਮਣੀ ਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋ ਆਇਆ ਸ਼੍ਰੋਮਣੀ ਗੁਰਦੁਆਰਾ ਪੰਨ ਕਮੇਟੀ ਇਹਨਾਂ ਕੋ ਆਈ ਸ਼੍ਰੋਮਣੀ ਕਾਲੀ ਦਲ ਕੋ ਇਹਨਾਂ ਸਾਰੇ ਕਮਰੇ ਫਿਰ ਜਿਹੜੇ ਉਹਨਾਂ ਤਾਲਾ ਮਾਰਿਆ ਉਹ ਵਿੱਚੋਂ ਗੱਲ ਰਹਿ ਗਈ ਇਹ ਭਾਈ ਜਸਬੀਰ ਸਿੰਘ ਰੋਡੇ ਅੱਜ ਗੱਲਾਂ ਕਰਦੀ ਅੱਜ ਕਾਲਤਖਬ ਸਾਹ ਦੇ ਜਹੇਦਾਰ ਨੂੰ ਜਾ ਕੇ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਵੱਡੇ ਆ ਆ ਸਜ਼ਾ ਨਾ ਦਿਓ ਆ ਸਜ਼ਾ ਦਿਓ ਗੱਲ ਕਰਦੇ ਆ ਮੈਂ ਕਾਲਤਖਬ ਸਾਹ ਦੇ ਜਹੇਦਾਰਾਂ ਨੂੰ ਇੱਥੋਂ ਸਟੇਜ ਤੋਂ ਅਪੀਲ ਕਰਦਾ ਵੀ ਹੋ ਸਕਦਾ ਛੁੱਟੀ ਜੇ ਮੇਰਾ ਟਾਈਮ ਨਾ ਲੱਗੇ ਤੁਹਾਨੂੰ ਮਿਲਦਾ ਇਹ ਬੰਦਾ ਜਦੋਂ ਤੁਹਾਡੇ ਕੋਲ ਆਇਆ ਇਹਨੂੰ ਫੇਰ ਸੱਦੋ ਐਨੂੰ ਕੋਹ ਪੇਲਾ ਦੇ ਤੂੰ ਹਾਇਰ ਹੋ ਤੂੰ ਮਰਦਾ ਗਮੜੇ ਸੰਤ ਚਨਜਨ ਸਿੰਘ ਖਾਲਸਾ ਭਿੰਡਰਾ ਵਾਲੇ ਨੂੰ ਤੂੰ ਸੀਧ ਕਰਾਰ ਨਹੀਂ ਦਿੱਤਾ ਔਰ ਤੂੰ ਉਹਦੋਂ ਇਹਨੇ ਕੀ ਕੀਤਾ 1988 ਚ ਜਥੇਦਾਰ ਸੀਗਾ ਸਰਬੱਤ ਖਾਲਸਾ ਵਾਲੇ ਚੁਣਿਆ ਹੋਇਆ ਐ ਇਹਨੇ ਅੰਦਰ ਪੁਲਸ ਵਾਰੀ ਪੁਲਸ ਵਾਰੀ ਤੇ ਜਿਹੜੇ ਇਹਦੇ ਆਪਣੇ ਬੰਦੇ ਹੀ ਉਹਨਾਂ ਤੋਂ ਹੱਥ ਖੜੇ ਕਰਾਏ ਉਹਨਾਂ ਕੀ ਪ੍ਰਤੂਤਾ ਕੀਤੀਆਂ ਉਹਨਾਂ ਬੰਦਿਆਂ ਨੇ ਕਦੇ ਗਰਦੀਪ ਸਿੰਘ ਦੇ ਸਾਹਮਣੇ ਮੇਜ਼ ਤੇ ਬਹਿ ਕੇ ਗੱਲ ਤੇ ਕਰਨ ਉਹਨਾਂ ਸਾਥਸੰਗੀ ਜਿਹੜੇ ਬਾਟਿਆਂ ਚ ਉੱਥੇ ਪ੍ਰਸਾਦ ਵੰਡਿਆ ਜਾਂਦਾ ਉਹਨਾਂ ਬੱਚਾ ਬਾਟਿਆਂ ਦੇ ਵਿੱਚ ਮਲਮੂਤਰ ਕੀਤਾ ਔਰ ਜਿੱਥੋਂ ਆਪਾਂ ਹਰ ਕੀ ਪੌੜੀ ਤੋਂ ਚੂਲੀ ਲੈਨੇ ਆ ਅੰਮ੍ਰਿਤ ਹਰ ਕੀ ਪੌੜੀ ਤੋਂ ਉੱਥੇ ਉਹਨਾਂ ਕੰਜਰਾਂ ਨੇ ਗੰਦੇ ਹੱਥ ਤੋਂ ਤੇ ਇਹ ਜਾਣ ਬੁਝ ਕੇ ਸਾਰੀ ਸਾਜ ਰਚੀ ਗਈ ਕਿ ਹੋ ਰਚੀ ਗਈ ਵੀ ਇਹ ਸਭ ਕਰਕੇ ਅਹੀਂ ਜਿਹੜੀਆਂ ਤਾਕਤਾਂ ਮਗਰ ਸਾਡੇ ਹੱਥ ਰੱਖਦੀਆਂ ਉਹਨਾਂ ਆਪਣੇ ਆਕਾ ਨੂੰ ਖੁਸ਼ ਕਰਨ ਵਾਸਤੇ ਇਹ ਗੱਲ ਸਿੱਧ ਕਰਦੀਏ ਕਿ ਜਦੋਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅੰਦਰ ਰਹਿੰਦੇ ਸੀ ਉਦੋਂ ਵੀ ਗਲਤ ਕੰਮ ਹੁੰਦੇ ਅੱਜ ਫੇਰ ਇਹਨਾਂ ਦੀ ਉਹ ਸੋਚ ਹੈ ਅੱਜ ਫੇਰ ਇਹ ਚਾਹੁੰਦੇ ਹੈ ਉਦੋਂ ਸਾਧ ਸੰਗਤੀ ਸੱਚ ਕਰਕੇ ਜਾਣਿਓ ਪ੍ਰਮਾਤਮਾ ਨੇ ਜਾਨ ਇੱਕ ਵਾਰ ਲੈਣੀ ਹੈ ਤੇ ਪ੍ਰਮਾਤਮਾ ਨੂੰ ਜਾਨ ਦੇਣੀ ਹੈ ਉਦੋਂ ਸਿਰਫ ਇਹ ਮਹੌਲੇ ਨਾਲੋਂ ਕਮਣਾ ਹੈ 300 ਤੋਂ ਵੱਧ ਸੰਤ ਨਹੀਂ ਸੀ ਜਾਂਦੀ ਦਰਬਾਰ ਸਾਹਿਬ। ਉੱਤੇ 200 150 ਤੋਂ ਵੱਧ ਬਾਬਾ ਦੀਪ ਸਿੰਘ ਦੇ ਸ੍ਰੀ ਗੰਨ ਸਾਹਿਬ ਗੁਰਦੁਆਸਾ ਸਾਹਿਬ ਨਹੀਂ ਸੀ ਜਾਂਦੀ। ਅੱਜ ਤੁਸੀਂ ਜਾ ਕੇ ਵੇਖੋ ਜਿੱਥੇ ਬਾਬਾ ਬੁੱਢਾ ਸਾਹਿਬ ਦਾ ਬੇਰੀ ਸਾਹਿਬ ਹੈ। ਦਰਸ਼ਨ ਕਰਨ ਜਾਇਦਾ ਉੱਥੋਂ ਤੱਕ ਲੈਣਾ ਲੱਗੀਆਂ ਹੁੰਦੀਆਂ। ਉਹ ਬਾਬੇ ਸੀਧਾ ਦੇ ਬਾਬਾ ਦੀਪ ਸਿੰਘ ਦੇ ਐਤਵਾਰ ਜਦੋਂ ਚਪਹਿਰਾ ਹੁੰਦਾ ਨਹਿਰ ਤੱਕ ਸੰਗਤ ਨੂੰ ਬਹਿਣ ਨੂੰ ਜਗ੍ਹਾ ਨਹੀਂ ਮਿਲਦੀ ਨਹਿਰ ਤੱਕ ਇੱਕ ਇਹਦੀ ਦੇਣਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਆਈ ਪ੍ਰਧਾਨ ਸਾਹਿਬ ਜੀ ਸਮੂਹ ਸਾਧ ਸੰਗਤ ਜੀ ਸਮੂਹ ਸੀਨੀਅਰ ਲੀਡਰੋ ਪਿਆਰਿਓ ਕਹੇ ਗੱਲਾਂ ਘਬਰਾਉਣ ਦੀ ਲੋੜ ਨਹੀਂ ਉਹ ਜਿਹੜੇ ਯਾਰਾ ਚੁਣੇ 1999 ਚ ਅੱਜ ਕਿੱਥੇ ਆ ਹੈਗਾ ਕੋਈ YouTube ਦੇ ਭਗਤ ਰਹਿ ਗਏ ਆ ਉੱਤੇ ਮਾੜਾ ਮੋਟਾ ਬੋਲ ਕੇ ਪੈਸੇ ਇਕੱਠੇ ਕਰਦੇ ਸੱਚ ਸਾਚੀ ਰਹਿਣਾ ਇੱਥੇ ਬੜੇ ਅਕਾਲੀ ਦਲ ਬੜੇ ਸਉਂਗਤ ਕਾਲੀ ਦਾਲ ਬਣੇ ਕੋਈ ਪੰਥ ਕਾਲੀ ਦਾਲ ਬਣਿਆ ਅੱਜ ਦੀ ਸਾਰੀ ਖੇਡ ਵੇਖੋ ਤੁਸੀਂ ਬੈਠੇ ਹੋ ਮੈਂ ਮੰਦੀ ਸਿੰਘ ਆ 2017 ਚ ਜਿਹੜੇ ਅੱਜ ਇਕੱਠ ਕਰਨ ਦੇ ਆ ਵੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਕੱਠ ਆ ਤੇ ਆਪਣੇ ਪਰਿਵਾਰ ਦਾ ਨਾਮ ਹੈ ਵਿੱਚ ਲੈਣ ਦੇ ਆ ਮੇਰੀ ਮਾਤਾ ਹਰ ਵਾਰੀ ਮੈਂਬਰ ਬਣਦੀ ਸੀ ਪੰਚਾਇਤ ਮੈਂਬਰ ਉਹ ਕੇਸ ਕਰਕੇ ਵੀ ਚਲੋ ਪੁੱਤ ਦੇ ਕਾਗਿਓਣੇ ਆ ਤੇ ਕੰਮ ਸੀ ਕੰਮ ਹੋਰ ਕੋਈ ਮੈਂਬਰ ਨਾ ਮੰਨਿਆ ਤੇ ਆਪਣੇ ਸਾਈਨ ਤੇ ਕਰਦਾਂਗੇ ਨਾ ਇਹਨਾਂ ਲੋਕਾਂ ਨੇ ਮੇਰੀ ਮਾਤਾ ਦੇ ਕਾਗਜ਼ ਰੱਦ ਕਰਾਏ ਤੇ ਇਹਨਾਂ ਨੂੰ ਸਰਪੰਚ ਵੀ ਮੇਰੇ ਪਿਤਾ ਜੀ ਨੇ ਬਣਾਇਆ ਕੇਸ ਕਰਕੇ ਕਿ ਉਹ ਸ਼ਰੋਮਣੀ ਕਾਲੀ ਦਲ ਦੇ ਵਿੱਚ ਸੀ ਇਹ ਕਰਕੇ ਉਹ ਮੈਂ ਕਹਿੰਦਾ ਨਾ ਲਾਓ ਸਾਡੀਆਂ ਝੂਠੀਆਂ ਫੋਟਾਂ ਆਪਣੇ ਆਪ ਚੱਲੋ ਸਾਡੇ ਬੰਦੀ ਸਿੰਘਾਂ ਦੇ ਮੋਢਾਂ ਤੇ ਰੱਖ ਕੇ ਨਾ ਚਲਾਓ ਸ੍ਰੋਮਣੀ ਕਾਲੀਦਲ ਨੇ ਸ੍ਰੋਮਣੀ ਗੁਰਦੁਆਰਾ ਪੰਚ ਕਮੇਟੀ ਨੇ ਬੰਦੀ ਸਿੰਘਾਂ ਦੀ ਹੱਦ ਤੋਂ ਵੱਧ ਮਤ ਕੀਤੀ ਹੈ ਮੈਂ ਗਣਕੇ ਨੇ ਦੱਸਣਾ ਚਾਹੁੰਦਾ ਅੱਜ ਵੀ ਨਾਲ ਨੇ ਸਾਨੂੰ ਕੰਡਾ ਵੀ ਚੁੱਭਦਾ ਹੈ ਤੇ ਸ੍ਰੋਮਣੀ ਗੁਰਦੁਆਰਾ ਪੰਚ ਕਮੇਟੀ ਦੇ ਪ੍ਰਧਾਨ ਸਰਦਾਰ ਹਜਿੰਦਰ ਸਿੰਘ ਜੀ ਧਾਮੀ ਸ੍ਰੋਮਣੀ ਕਾਲੀਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਰਦਾਰ ਮਜੀਠੀਆ ਸਾਹਿਬ ਜਿਹੜੇ ਵੀ ਨੇੜੇ ਨੇੜੇ ਉਹ ਜਿਨ੍ਹਾਂ ਨੇ ਫੋਨ ਚੱਲ ਜਾਂਦਾ ਹੈ ਉਹ ਸਾਡਾ ਦਰਦ ਸਮਝ ਕੇ ਉਸੇ ਵੇਲੇ ਤਾਰਾਂ ਖੜਕਾ ਦਿੰਦੇ ਨੇ ਕਿਹੜਾ ਡਾਕਟਰ ਚਾਹੀਦਾ ਗੱਡੀ ਚਾਹੀਦੀ ਆ ਦੂਜਾ ਜਿੰਨਾ ਸਾਡੇ ਨਾਂ ਦੇ ਪੈਸੇ ਇਕੱਠੇ ਕੀਤੇ ਆ ਕੋਈ ਨਹੀਂ ਬੋਲਦਾ ਕਿਉਂ ਉਹਨਾਂ ਦੀ ਕਮਾਈ ਮਰ ਗਈ ਪਹਿਲਾਂ ਗਦੀਪ ਸਿੰਘ ਖਾੜੇ ਤੋਂ ਵੀਡੀਓ ਬਣਾ ਕੇ ਲੈ ਜਾਂਦੇ ਸੀ ਗਦੀਪ ਸਿੰਘ ਖਾੜਾ ਕਹਿੰਦਾ ਸੀ ਇਹ ਬੰਦੀ ਸਿੰਘਾਂ ਦੀ ਮਜਦ ਕਰਦੇ ਇਹਨਾਂ ਦੀ ਮਜਦ ਕਰੋ ਉਹਨਾਂ ਨੇ ਪੈਸੇ ਇਕੱਠੇ ਹੋ ਜਾਂਦੇ ਹੁਣ ਆਪਾਂ ਬੋਲਦੇ ਨਹੀਂ ਸ਼੍ਰੋਮਣੀ ਗੁਰਦੁਆਰਾ ਬੰਦਕ ਕਮੇਟੀ ਸ਼੍ਰੋਮਣੀ ਕਾਲੀ ਦਲ ਨੇ ਕਦੀ ਸਾਨੂੰ ਇਹ ਨਹੀਂ ਕਿਹਾ ਵੀਡੀਓ ਬਣਾ ਕੇ ਕਹਿ ਦਿਓ ਵੀ ਇਹਨਾਂ ਦੀ ਮਜਦ ਕਰੋ ਮੈਂ ਜੋ ਕੁਝ ਬੋਲਿਆ ਆਪਣੇ ਆਪ ਬੋਲਿਆ ਸੱਚ ਬੋਲਿਆ ਸੋ ਇਹ ਜਿਹੜਾ ਤੁਹਾਨੂੰ ਕਹਾਣੀ ਸਾਰੀ ਸੱਚੀ ਦੱਸੀ ਹੈ ਇਹ ਸੱਚ ਦੀ ਆਵਾਜ਼ ਆ ਮੈਂ ਕਹਿੰਦਾ ਉਹਨਾਂ ਲੋਕਾਂ ਨੂੰ ਹੀ ਆ ਪ੍ਰੈਸ ਦੇ ਜਿਹੜੇ ਵੀ ਕਹਿਣਾ ਚਾਹੁੰਨਾ ਤੇ ਵੀ ਸਾਡੀਆਂ ਫੋਟੋ ਨਾ ਲਾਓ ਭਾਈ ਨਾਟਕ ਕਿਉਂ ਕਰਦੇ 34 34 ਸਾਲ ਹੋ ਗਏ ਐ ਇੱਥੇ ਸ਼੍ਰੋਮਣੀ ਗੁਰਦਵਾਰਾ ਪ੍ਰੰਤਿ ਕਮੇਟੀ ਦੇ ਪ੍ਰਧਾਨ ਸਾਹਿਬ ਬੈਠੇ ਆ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸਾਹਿਬ ਵੀ ਬੈਠੇ ਆ ਹੋਰ ਵੀ ਤੁਸੀਂ ਸਾਰ ਸੰਗਤ ਬੈਠੀ ਹੋ ਕੋਈ ਕਹਦੇ ਕਿਸ ਨੂੰ ਕਦੀ ਕੋਈ ਚਿੱਠੀ ਲਿਖੀ ਹੋਵੇ ਕੋਈ ਅਫਸਰ ਕਹੇ ਕਿ ਅਫਸਰ ਨੂੰ ਪੰਜਾਬ ਦੇ ਚਿੱਠੀ ਲਿਖੇ ਹੋਏ ਵੀ ਮਰ ਗਏ ਸਾਡੇ ਦੇ ਨਜਾਇਜ਼ ਕੇ ਪਿਆ ਗਿਆ ਸਾਨੂੰ ਬਾਹਰ ਕੱਢੋ ਓਏ ਡੇਢ ਸਾਲ ਲੀ ਹੋਇਆ ਤੇ ਲਿਲੜੀਆਂ ਕੱਢਣ ਲੱਗੇ ਕਹਿੰਦੇ ਹੀ ਖਾਲਸਾ ਅੰਦੋਲਨ ਬੇਨਾ ਤੁਸੀਂ ਵੀ ਸੁਣਿਆ ਐ ਐਸ ਪੀ ਜਾਂ ਪੰਜਾਬ ਦਾ ਮਸਲਾ ਹੱਲ ਨਹੀਂ ਹੋਣਾ ਆਜ਼ਾਦੀ ਲੈਣੀ ਪੈਣੀ ਆ ਸਿਰ ਦੇਣੇ ਪੈਣੇ ਆ ਤੇ ਸਿਰ ਕਿੱਥੇ ਦਿੱਤਾ ਚਾਰ ਲੱਤਾਂ ਵਾਲੀ ਕੁਰਸੀ 'ਚ ਜਾ ਕੇ ਭਾਈ ਇਹੀ ਜੇ ਚਾਹੁੰਦੇ ਤੇ ਅਸੀਂ 99 'ਚ 11 ਦੁਜੇ ਬਣਾਏ 1990 ਵਿੱਚ ਤੇ ਕੀ ਗੱਲ ਹੈ ਨਹੀਂ ਉਦੋਂ MP ਬਣ ਸਕਦੇ MLA ਬਣ ਸਕਦੇ ਅਸੀਂ ਅੱਜ ਵੀ ਕਹਿੰਦੇ ਆ ਕੋਈ ਵੀ ਦਲ ਕੋਈ ਵੀ ਰਾਜਨੀਤੀ ਪਾਰਟੀ ਕੋਈ ਵੀ ਸਰਕਾਰ ਕਿਸੇ ਨੂੰ ਸਾਡੇ ਤੋਂ ਕੋਈ ਬੰਦੀ ਸਿੰਘਾਂ ਦਾ ਖਤਰਾ ਨਾ ਸਮਝਣਾ ਅਸੀਂ ਨਾ ਤੇ ਸਾਡਾ ਕੋਈ MP ਬਣਨ ਵਾਲਾ ਤੇ ਨਾ ਸਾਡਾ ਇਹ ਸੰਘਰਸ਼ ਅਸੀਂ ਨਾ MLA ਬਣਨ ਵਾਲਾ ਹਾਂ ਅਸੀਂ ਪੰਜਾਬ ਦੇ ਭਲੇ ਵਾਸਤੇ ਜਿਨ੍ਹਾਂ ਨੇ 10 ਸਾਲ ਰਾਜ ਕਰਕੇ ਸ਼੍ਰੋਮਣੀ ਕਾਲੀ ਦਲ ਜਿਹਦੇ ਸਰਪ੍ਰਸਤ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹਦੇ ਪ੍ਰਧਾਨ ਸ੍ਰੀ ਸਰਦਾਰ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਬੰਦੀ ਸਿੰਘਾਂ ਨੂੰ ਪੰਜਾਬ ਚੋਂ ਲਿਆਂਦਾ ਇਧਰ ਬਾਹਰੀਆਂ ਸਟੇਟਾਂ ਚੋਂ ਪੰਜਾਬ ਚ ਲਿਆਂਦਾ ਜੇਲਾਂ ਚ ਫਿਰ ਸੁੱਟੀਆਂ ਸ਼ੁਰੂ ਕੀਤੀਆਂ ਫਿਰ ਸਾਡੇ ਦੁੱਖ ਸੁੱਖ ਦੇ ਹਾਂ ਵੀ ਹੋਏ ਉਹ ਜਿਨ੍ਹਾਂ ਪੰਜਾਬ ਦੇ ਵਿੱਚ ਅਮਨ ਮਾਰਾਂਦਾ ਅੱਜ ਤੁਹਾਡੇ ਵਿੱਚ ਕਾਫੀ ਸਰਪੰਚ ਸਾਹਿਬਾਨ ਵੀ ਕੋਈ ਸਾਬਕਾ ਕੋਈ ਮੌਜੂਦਾ ਬੈਠੇ ਹੋਣਗੇ ਇਹ ਲੋਕ ਉਹ ਮਾਹੌਲ ਲਿਆਉਣਾ ਚਾਹੁੰਦੇ ਆ ਅੱਜ ਦੇ ਨੌਜਵਾਨਾਂ ਨੂੰ ਨਹੀਂ ਪਤਾ ਵਿਚਾਰਿਆ ਨੂੰ ਉਹਨਾਂ ਨੂੰ ਢੁਕਾ ਕੇ ਕੀ ਮਾਹੌਲ ਲਿਆਉਣਾ ਚਾਹੁੰਦੇ ਆ ਤੇ ਤੁਸੀਂ ਥਾਣੇ ਜਾਓ ਸਰਪੰਚ ਥਾਣੇ ਜਾਵੇ ਤੇ ਐਸਐਸਓ ਸਾਹਿਬ ਤੁਹਾਨੂੰ ਬਿਨਾਂ ਕੁਝ ਪੁੱਛਿਆ ਢਾਲੇ ਤੁਹਾਡੇ ਕੇਸਾਂ ਤੋਂ ਫੜ ਕੇ ਤੁਹਾਨੂੰ ਉੱਥੇ ਕਿਸੇ ਤੇ ਥਾਣੇ 'ਚ ਇਹ ਮਾਹੌਲ ਚਾਹੁੰਦੇ ਆ ਤੁਸੀਂ ਚਾਹੁੰਦੇ ਇਹ ਮਾਹੌਲ ਬਣੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਉਹ ਮੁੱਖ ਮੰਤਰੀ ਬਣੇ ਸਰਦਾਰ ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਬਣੇ ਸਭ ਤੋਂ ਪਹਿਲਾਂ ਪੰਚਾਇਤਾਂ ਨੂੰ ਪੰਚਾਇਤ ਮੈਂਬਰਾਂ ਨੂੰ ਪਿੰਡ ਦੇ ਪਤਵੱਤਿਆਂ ਨੂੰ ਮਾਣ ਸਤਿਕਾਰ ਦਵਾਇਆ 10 ਸਾਲ ਰਾਜ ਕੀਤਾ ਸੋਮਨੀ ਕਾਲੀ ਦਲ ਨੇ ਮੈਂ ਇੱਕ ਮੈਂਬਰ ਨੂੰ ਨਾਲ ਲੈ ਕੇ ਗਿਆ ਮੈਨੂੰ ਤੇ ਘਰ ਪਛਾਣਦਾ ਨਹੀਂ ਸੀ ਉਹ ਵੀ ਇਹ ਬੰਦੀ ਸਿੰਘ ਹੈ ਉਹ ਮੈਂਬਰ ਨੂੰ ਉਹਨਾਂ ਪਹਿਲਾਂ ਐਸਚਓ ਸਾਹਿਬ ਨੇ ਆਪ ਕੁਰਸੀ ਅੱਗੇ ਕੀਤੀ ਕਹਿੰਦੇ ਵੀ ਮੈਂਬਰ ਸਾਹਿਬ ਆਣ ਬੈਠੋ ਉਸੇ ਵੇਲੇ ਵਾਜਦਿਕ ਨੇ ਪਾਣੀ ਲੈ ਕੇ ਆਓ ਮੈਂਬਰ ਸਾਹਿਬ ਮੈਂਬਰ ਸਾਹਿਬ ਆਣਨੇ ਕਿਹਾ ਕਿ ਇਹ ਗਰਦੀਪ ਸਿੰਘ ਖੜਾ ਬੰਦੀ ਸਿੰਘ ਆ ਘੁੱਟ ਕੇ ਗਾਲ ਵਕੜੀ ਪਾਲੀ ਹੱਥ ਮਲਾਇਆ ਲਾਗੇ ਕੁਰਸੀ ਤੇ ਕਹਿੰਦੇ ਬੈਠੋ ਜੀ ਬੈਠੋ ਸੌਰੀ ਮੈਨੂੰ ਪਤਾ ਨਹੀਂ ਲੱਗਾ ਪਹਿਲਾਂ ਤੁਸੀਂ ਇਹ ਮਾਹੌਲ ਚਾਹੁੰਦੇ ਹੋ ਕਿ ਤੁਸੀਂ ਇਹ ਮਾਹੌਲ ਚਾਹੁੰਦੇ ਹੋ ਕਿ ਇਹ ਮੁੰਡਾ ਫੜਿਆ ਜਾਵੇ ਉਹਦੀ ਮਾਂ ਜਾਵੇ ਤੇ ਥਾਣੇ ਪੁਲਿਸ ਵਾਲਿਆਂ ਨੂੰ ਧੱਕੇ ਮਾਰ ਕੇ ਕਹਿਣ ਵੀ ਅਹੀਂ ਤੇ ਕੋਈ ਮੁੰਡਾ ਫੜਿਆ ਨਹੀਂ ਹਾਂ ਵੀਆਂ ਪਚੀਆਂ ਦਿਨਾਂ ਬਾਅਦ ਖਬਰ ਆਵੇ ਵੀ ਉੱਥੇ ਝੂਠੇ ਮੁਕਾਬਲੇ 'ਚ ਮਾਰਿਆ ਗਿਆ। ਕਾਹੀ ਵੀਰੋ ਆਪਣੇ ਹੰਡਾਇਆ ਸਰੀਰਾਂ ਤੇ 90 'ਚ ਮੈਂ ਫੜ ਗਿਆ 1990 'ਚ ਮੇਰਾ ਭਰਾ ਘਰੋਂ ਚੁੱਕਿਆ ਗੋਂਦਵਾਲ ਸਾਹ ਵਾਲੀ CRP ਨੇ ਅਜੇ ਤੱਕ ਨਹੀਂ ਪਤਾ ਲੱਗਾ ਭੱਜਿਆ ਕਰਾ ਦਿੱਤਾ ਜੇ ਪਤਾ ਕਰਨੀ ਪਤਾ ਲੱਗਾ ਨਾ ਉਹਦੀ লাশ ਮਿਲੀ ਨਾ ਹੀ ਭੋਗ ਹੀ ਪਾ ਸਕਦੇ ਆ। ਇਹ ਮੌਲ ਚਾਹੁੰਦੇ ਹੋ? ਕਿ ਜਿਹੜਾ 10 ਸਾਲ ਦੇ ਵਿੱਚ ਮਾਹੌਲ ਰਿਹਾ ਸ਼੍ਰੋਮਣੀ ਕਾਲੀ ਦਲ ਨੇ ਜਿਹੜਾ ਕਾਇਮ ਕੀਤਾ ਹੈ ਉਹ ਮਾਹੌਲ ਚਾਹੁੰਦੇ ਹੋ ਮੈਂ ਜ਼ਿਆਦਾ ਹੁਣ ਨਾ ਬੋਲਾਂ ਸਭ ਕੁਝ ਸੁਣ ਹੀ ਲਿਆ ਮੈਂ ਜੋ ਬੋਲਿਆ ਸੱਚ ਬੋਲਿਆ ਕਮੈਂਟ ਬਹੁਤ ਆਉਣੀਆਂ ਆ ਉਹ ਮੇਰੇ ਵੀ ਬਹੁਤ ਸੱਜਣ ਬਹੁਤ ਪੇਮੀ ਸਾਥ ਸੰਗਤ ਹੈਗੀ ਉਹ ਜਵਾਬ ਆਪੇ ਹੀ ਦੇ ਦਿੰਦੇ ਉਹਨਾਂ ਨੂੰ ਪਰ ਫੇਰ ਵੀ ਤੁਸੀਂ ਵਿਚਾਰ ਕਰਿਓ ਹੁਣ ਮੈਂ ਜਕਾਰਾ ਛੱਡਣਾ ਵੀ ਤੁਸੀਂ ਜਿਹੜਾ 10 ਸਾਲ ਮਾਹੌਲ ਰਿਹਾ ਹੈ ਉਹ ਮਾਹੌਲ ਚਾਹੁੰਦੇ ਹੋ ਕਿ ਜਿਹੜੀਆਂ ਹੁਣ ਤਾਕਤਾਂ ਇਹ ਮਹੌਲ ਬਣਾਉਣਾ ਚਾਹੁੰਦੀਆਂ ਇਹ ਮਹੌਲ ਤੋਂ ਦੇਓ ਛੋਟੀ ਜੀ ਗੱਲ ਰਹਿ ਗਈ ਐ ਪ੍ਰਧਾਨ ਸਾਹਿਬ ਜੀ ਪਹਿਲਾਂ ਤਾਂ ਹਾਂ ਕਦੇ ਫਿਕਰ ਕੀਤਾ ਨਹੀਂ ਤੇ ਹੁਣ ਵੀ ਫਿਕਰ ਆਪਾਂ ਨਹੀਂ ਕਰਦਾ ਇੱਕ ਗੱਲ ਯਾਦ ਕਰਿਓ ਜਰੂਰ ਇਹ ਗੱਲ ਰਹਿ ਗਈ ਸਾਰੇ ਖਾਰਕੂ ਸਿੰਘਾਂ ਜਰਨੈਲਾਂ ਦਾ ਨਾਮ ਲਵਾਂਗਾ ਇਹ 13 ਪ੍ਰਾਪਲੂ 1070 ਤੋਂ ਲੈ ਕੇ ਰੋਈ ਪਾਈ ਜਾਂਦੇ ਆ ਸੋ ਹਮਨੇ ਕਾਲੀਦਾਲ ਬਾਰੇ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਬਾਰੇ ਵੀ ਔਰ ਮੈਨੂੰ ਦੱਸੋ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ ਜਿਨੇ ਪੂਨੇ ਜਾ ਕੇ ਜਰਨਲ ਵੈਦਿਆ ਮਾਰਿਆ ਦਿੱਲੀ ਲਲਤ ਮਾਕਣ ਮਾਰਿਆ ਦੰਗਿਆਂ ਦਾ ਦੋਸੀ ਭਾਈ ਸੁਖਦੇਵ ਸਿੰਘ ਬੱਬਰ ਭਾਈ ਗੁਰਜਨ ਸਿੰਘ ਬੁੱਧ ਸਿੰਘ ਵਾਲਾ ਭਾਈ ਜਗਰਾਦ ਸਿੰਘ ਉਫ ਤੂਫਾਨ ਸਿੰਘ ਤੂਫਾਨ ਅਵਤਾਰ ਸਿੰਘ ਬ੍ਰਹਮਾ ਭਾਈ ਸੁਖਦੇਵ ਸਿੰਘ ਸਖੀਰਾ ਹੋਰ ਵੀ ਜਰਨਲ ਜਿਨ੍ਹਾਂ ਦੇ ਮੈਨਾਂ ਨਾਂ ਤੇ ਨਾ ਜਾਣਦਾ ਭਾਈ ਨੋ ਸਿੰਘ ਬੱਬਰ ਉਹਨਾਂ ਨੂੰ ਕਦੀ ਗੱਲ ਸੁਣੀ ਸ਼ੋਮਨੀ ਕਾਲੀਦਲ ਦੇ ਵਿਰੋਧ ਕੋਈ ਗੱਲ ਸੁਣੀ ਕਦੀ ਉਹਨਾਂ ਆਖਿਆ ਪ੍ਰਕਾਸ਼ ਸਿੰਘ ਬਾਦਲ ਗਲਤ ਆ ਉਹ ਅੱਜ ਤੁਸੀਂ ਕੱਲ ਦੇ ਸੋਕਰ ਉੱਠ ਕੇ ਉਹ ਜਿਨ੍ਹਾਂ ਗੁਰੂ ਘਰ ਦੀ ਮਰਜ਼ਾਦਾ ਨੂੰ ਕਾਇਮ ਕੀਤਾ ਤੋ ਆਹ ਚੋਂ ਤੇ ਗੰਦ ਪਾਤਾ ਤੇ ਫੇਰ ਗੰਦ ਪਾਉਣਾ ਚਾਹੁੰਦੇ ਹੋ ਗੋਲਕਾ ਪੂਰੀ ਗੋਲਕ ਖਾਲੀ ਕਰਨੀ ਗੰਨ ਮਖਾ ਕੇ ਆਪੇ ਸਕੱਤਰ ਆਪੇ ਜਨ ਸਕੱਤਰ ਆਪੇ ਪ੍ਰਧਾਨ ਸਾਹਿਬ ਆਪੇ ਇੰਸਪੈਕਟਰ ਤੋ ਜਿਨ੍ਹਾਂ ਪੰਜ ਜਾਣੇ ਅੱਗੇ ਹੁੰਦੇ ਉਹਨਾਂ ਵੰਡ ਲੈਣੀ ਤੇ ਆ ਹਾਲਾਤ ਬਣਾਉਣਾ ਚਾਹੁੰਦੇ ਇਹ ਲੋਕ ਇਹ ਹਾਲਾਤ ਨਾ ਬਣਦੇਓ ਜੀ ਬਾਬਾ ਨੂੰ ਬਹੁਤ ਮਾਰਾ ਪੈਣਾ ਕਿਉਂਕਿ ਤਾਂ ਹੀ ਮੈਂ ਬੇਨਤੀਆਂ ਕੀਤੀਆਂ ਸੱਚ ਤੁਹਾਨੂੰ ਦੱਸਿਆ ਇਹ ਸੱਚ ਬੋਲਣ ਦਾ ਪਤਾ ਨਹੀਂ ਮੈਨੂੰ ਕੀ ਖਮਾ ਜਾ ਭੁਤਣਾ ਪੈਣਾ ਫੇਰ ਵੀ ਸਿੰਘ ਤਿਆਰ ਆ ਗੱਲ ਹੀ ਕੋਈ ਨਹੀਂ ਜੇ 25 ਸਾਲ ਸਿੱਤੇ ਮੈਂ ਆਹ ਜੇ 25 ਸਾਲ ਛੁੱਟੀ ਨਹੀਂ ਮਿਲੀ ਤੇ ਗੁਜ਼ਾਰਾ ਕੀਤਾ ਤੇ ਜੇ ਅੱਜ ਵੀ ਕੋਈ ਗੱਲ ਹੋਊ जान ਕੇ ਕੋਈ ਟੌਟ ਭਾਵੇਂ ਕਰਵਾ ਦੇ ਕਿਉਂ ਸਰਕਾਰ ਦੇ ਵਿਰੋਧ ਦੇ ਆਪਾਂ ਕੁਝ ਆਖਿਆ ਹੀ ਨਹੀਂ ਸਰਕਾਰ ਕਿਉਂ ਛੁੱਟੀ ਬੰਦ ਕਰੂ ਇਹ ਗੱਲ ਅਸੀਂ ਕਹਤੀ ਵੀ ਕਿਸੇ ਸਰਕਾਰ ਨੂੰ ਬੰਦੀ ਸਿੰਘਾਂ ਦਾ ਖਤਰਾ ਨਹੀਂ ਖਤਰਾ ਭਾਈ ਜਸਬੀਰ ਸਿੰਘ ਲੋਡੇ ਨੂੰ ਖਤਰਾ ਭਾਈ ਬਲਜੀਤ ਸਿੰਘ ਦਾਦੂਵਾਲ ਨੂੰ ਜਿਹੜੇ ਕੁਝ ਤਾਕਤਾਂ ਦੀ ਬੁੱਕਲ ਚ ਵੜੇ ਆ ਉਹ ਮੈਂ ਟੈਸਮਾਪਤੀ ਕਰ ਲਗਾ ਟਾਈਮ ਬਹੁਤ ਜ਼ਿਆਦਾ ਲੈ ਲਿਆ ਪ੍ਰਧਾਨ ਸਾਹਿਬ ਜੀ ਜਿਹੜਾ ਮਾਜਰਾ ਸੀ ਨਾ ਮਾਜਰਾ ਉਹ ਬਾਜਰਾ ਬਣ ਗਿਆ ਅਚਾਨਕ ਹੀ ਇਹ ਘਟਨਾ ਘਟੀ ਮਾਜਰੇ ਤੋਂ ਬਾਜਰਾ ਹੋ ਗਿਆ ਤੇ ਤੁਹਾਨੂੰ ਪਤਾ ਬਾਜਰਾ ਲੋਕ ਖਾਂਦੇ ਬਹੁਤ ਘਟਿਆ ਪਰ ਉਹ ਕੀਮਤ ਵੀ ਜਿਆਦਾ ਲੋਕ ਕਹਿੰਦੇ ਮੱਕੀ ਖਾ ਗਏ ਯਾਰਾ ਕਰ ਲੈਣੇ ਬਾਜਰਾ ਇੱਡਾ ਮਹਿੰਗਾ ਕਿਉਂ ਖਰੀਦਣਾ ਤਾਂ ਆਪਾਂ ਨੂੰ ਵੀ ਖਰੀਦਣੀ ਦੀ ਲੋੜ ਨਹੀਂ ਕਿਉਂਕਿ ਬਾਜਰੇ ਦਾ ਜਿਹੜਾ ਪ੍ਰੇਮ ਆ ਉਹ ਚੰਦੂਲਾ ਹੋ ਗਿਆ ਇਹ ਗੱਲ ਸਮਝਣ ਵਾਲੇ ਸਮਝਣਗੇ ਬਾਜਰੇ ਦਾ ਪ੍ਰੇਮ ਚੰਦੂ ਮਾਜਰੇ ਨਾਲ ਹੋ ਗਿਆ ਚੰਦੂ ਦਾ ਪ੍ਰੇਮ ਚੰਦੂਨਾ ਹੋ ਗਿਆ ਮਤਲਬ ਪ੍ਰੇਮ ਚੰਦੂਨਾ ਹੋ ਗਿਆ ਮਾਜਰੇ ਤੋਂ ਬਾਜਰਾ ਬਣ ਗਿਆ 1986 ਚ ਅੱਜ ਕਹਿੰਦੇ ਆ ਫਲਾਣੇ ਨੂੰ ਸਜ਼ਾ ਦੇ ਫਲਾਣੇ ਨੇ ਆ ਕੀਤਾ ਤੇ ਉਹਨੇ ਆ ਕੀਤਾ 1986 ਚ ਸਰਜੀਤ ਸਿੰਘ ਬਰਨਾਲੇ ਦੇ ਨਾਲ ਇਹ ਸੌਂਦੀ ਕਾਲੀ ਯਾਲ ਜੁੱਧ ਵਿੰਗ ਦਾ ਸਰਜੀਤ ਸਿੰਘ ਬਰਨਾਲੇ ਦੇ ਨਾਲ ਪ੍ਰਧਾਨ ਸੀ ਪ੍ਰੇਮ ਸਿੰਘ ਚੰਦੂ ਮਾਜਰਾ ਇਹਨੇ ਆਪ ਪੁਲਿਸ ਲੈ ਕੇ ਗਏ ਅਗੰਦੀ ਅਗੰਦੀਪ ਨਾਲ ਗਿਆ ਉਹਨੂੰ ਲੋਕਾਂ ਅਗੰਦੀਪ ਆਖਿਆ ਅੱਜ ਗੱਲਾਂ ਕਰਦੇ ਤੇ ਜਦੋਂ ਸਿਆਸੀ ਜੇ ਆ ਫਿਰ ਬੇਰੋ ਡੀਜੀਪੀ ਪੰਜਾਬ ਪੁਲਿਸ ਉਸ ਟਾਈਮ ਤੇ ਉਹਨਾਂ ਨੇ ਫੜਿਆ ਤੇ ਉਹਨਾਂ ਇੱਕ ਮੈਗਜ਼ੀਨ ਦੇ ਵਿੱਚ ਪਤਾ ਕੀ ਕਿਹਾ ਸੀ ਕਹਿੰਦੇ ਮੈਨੂੰ ਬਹੁਤ ਸ਼ਰਮ ਆਈ ਜਦੋਂ ਇੰਟਰੋਗੈਸਲ ਕੀਤਾ ਤੇ ਸੇਖ ਹੀ ਨਹੀਂ ਸੀ ਸਭ ਕੁਝ ਉਪਰੋਂ ਠੀਕ ਠਾਕ ਹੀ ਬਾਕੀ ਬਾਕੀ ਮੈਂ ਕਹਿਣਾ ਨਹੀਂ ਚਾਹੁੰਦਾ ਸੰਗਦੇਵ ਸਟੇਜ ਤੋਂ ਹੀ ਸਮਝ ਲਿਓ ਉਹ ਅੱਜ ਤੂੰ ਦੂਜਿਆਂ ਨੂੰ ਕਹਿੰਦਾ ਵੀ ਕਾਲ ਤੱਕ ਤੇ ਪੇਸ਼ ਕਰੋ ਗਰਦੀਪ ਸਿੰਘ ਘਾੜੇ ਦੇ ਆ ਕੇ ਸਾਹਮਣੇ ਗੱਲ ਤੇ ਕਰੋ ਤੁਹਾਨੂੰ ਦਸੀਏ ਹਾਰੇ ਹੋਏ ਬੰਦੇ ਤੁਹਾਨੂੰ ਸੰਗਤ ਨੇ ਕਦੀ ਜਿਤਾਇਆ ਨਹੀਂ ਅੱਜ ਦੂਜਿਆਂ ਤੇ ਉਂਗਲਾਂ ਚਾਹੁੰਦੇ ਹੋ ਸਰਦਾਰ ਸ਼ੋਮਨੀ ਕਾਲੀਦਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲੇ ਤੁਹਾਨੂੰ ਵੱਡੇ ਵੱਡੇ ਅਹੁਦੇ ਦੇ ਕੇ ਨਵਾਜਿਆ ਹੈ ਉਦੋਂ ਤੇ ਖੀਰਾ ਖਾਈ ਗਏ ਤੇ ਅੱਜ ਤੁਸੀਂ ਭੌਂਕਣ ਲੱਗੇ ਹੈ ਗੱਲ ਕਰੋ ਸਾਡੇ ਨਾਲ ਆ ਗਿਆ ਇਹ ਅਜੇ ਜੀਂਦੇ ਆ ਮੈਂ ਕਹਿੰਦਾ ਜਿਹੜੇ ਨਵੇਂ ਬੰਦੀ ਸਿੰਘ ਆ ਮੈਂ ਵਸਵਾਸ ਦਵਾਣਾ ਸੰਗਤਾਂ ਨੂੰ ਨਾ ਇਹਨਾਂ ਚੋਂ ਕਦੀ ਕੋਈ ਐਮਪੀ ਬਣਉਣਾ ਐਮਐਲਏ ਬਣੂਗਾ ਉਹ ਨਾ ਹੀ ਕਦੀ ਕੋਈ ਗਦਾਰ ਬਣੂਗਾ ਸੱਚ ਬੋਲੂਗਾ ਸੱਚ ਦੇ ਨਾਲ ਖੜੇ ਹੋਵਾਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੇ ਹੁਣ ਆਖਰੀ ਤੌਰ ਤੇ ਹੀ ਫੇਰ ਕਹਾਂ ਅਸੀਂ ਦਰਬਾਰ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪੰਨਕ ਮਿਟੀ ਦੇ ਸ਼੍ਰੋਮਣੀ ਅਕਾਲੀ ਦਲ ਤੇ ਜਿਹੜਾ ਅੱਜ ਵੀ ਖੜਾ ਹੈ ਸਿਰੂ ਤੋਂ ਹੀ ਖੜਾ ਹੈ ਇਹਨਾਂ ਦੇ ਕੋਈ ਆਂਚ ਨਹੀਂ ਆਉਣ ਦੇਣਗੇ ਜੇ ਉਹਦਾ ਨਹੀਂ ਮੰਨੋਂਗੇ ਤੇ ਪੁੱਤ ਕੰਨ ਮਰੋੜ ਕੇ ਮਨਾਉਣਾ ਆਉਂਦਾ ਹੁਣ ਇੱਕ ਜਕਾਰਾ ਛੱਡਾਂਗੇ ਬੋਲੇ ਸੋਨ ਹਾਲ ਪੁਲਾ ਜੀ ਕਾ ਮਾਫ ਕਰਨੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ